ਡੀ ਐਸ ਆਰ ਬਿਜਾਈ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ ਤੇ ਖਾਸ ਕਰਕੇ ਇਸ ਵਾਰ ਕਹਿੰਦੇ ਕਿ ਪੰਦਰਾਂ ਸੌ ਰੁਪਇਆ ਪ੍ਰਤੀ ਏਕੜ ਕਿਸਾਨਾਂ ਨੂੰ ਦਿੱਤਾ ਜਾਣਾ ਹੈ ਜਿਹੜੇ ਇਸ ਬਿਜਾਈ ਦੇ ਵਿੱਚ ਸਰਕਾਰ ਦਾ ਸਾਥ ਦੇਣਗੇ।
ਪੰਜ ਲੱਖ ਏਕੜ ਰਕਬੇ ਵਿੱਚ ਝੋਨੇ ਦੀ ਸਿੱਧੀ ਜਿਹੜੀ ਹੈਗੀ ਹੈ ਲੁਆਈ ਜਾਂ ਬਿਜਾਈ ਜਿਹੜੀ ਹੈਗੀ ਹੋਏਗੀ। ਪ੍ਰਤੀ ਏਕੜ ਜਿਹੜਾ ਪੰਦਰਾਂ ਸੌ ਏਕੜ ਜਿਹੜਾ ਉਹਦੇ ਤੇ ਸਬਸਿਡੀ ਵੀ ਦੇਵੇਗੀ।
ਚਾਹੇ ਮੁਰੰਮਤ ਹੋਵੇ, ਚਾਹੇ ਸਾਰਾ ਕੰਮਕਾਰ ਹੋਵੇ, ਉੱਥੇ EMPLOYE ਵੀ ਰੱਖੇ ਹੋਏ ਆ, ਖਰਚਾ ਸਾਰਾ ਪੰਜਾਬ ਕਰ ਰਿਹਾ ਹੈ, ਪਰ ਖਿਲਾਫਤ ਜਦੋਂ ਹੁੰਦੀ ਹੈ ਉਦੋਂ ਵੀ ਪੰਜਾਬ ਦੀ ਹੁੰਦੀ ਹੈ ਡੈਮਾਂ ਨੂੰ ਲੈ ਕੇ।
ਪੰਜਾਬ ਸਰਕਾਰ ਨੇ ਇਹ ਵੀ ਇੱਕ ਅਹਿਮ ਫੈਸਲਾ ਕੀਤਾ ਹੈ, ਨਵੀਂ ਕਿਸਮ ਦੇ ਨਵੀਂ ਟੈਕਨੋਲੋਜੀ ਦੇ ਬੋਇਲਰ ਲਾਉਣਗੇ, ਉਹਨਾਂ 'ਚ ਝੋਨੇ ਦੀ ਪਰਾਲੀ ਦਾ ਜਿਹੜਾ ਇਸਤੇਮਾਲ ਹੋਏਗਾ ਤਾਂ ਉਹਦੇ ਤੇ ਕਹਿੰਦੇ ਇੱਕ ਕਰੋੜ ਰੁਪਏ ਦੀ ਜਿਹੜਾ ਹੈਗਾ ਪਰ ਯੂਨਿਟ ਜਿਹੜਾ ਹੈਗਾ ਪਰ ਇੰਡਸਟਰੀ ਸਬਸਿਡੀ ਦੇਣ ਦਾ ਐਲਾਨ ਵੀ ਕੀਤਾ ਗਿਆ। ਕਿ ਜਦੋਂ ਤੱਕ ਬੋਰਡ ਦਾ ਸਵਾਲ ਹੈ, ਦੇਖੋ ਬੋਰਡ ਦਾ ਖਰਚਾ ਤਾਂ ਭਰੇ ਪੰਜਾਬ, ਤੇ ਜਦੋਂ ਗੱਲ ਹੁੰਦੀ ਹੈ ਪੰਜਾਬ ਦੇ ਹਿੱਤਾਂ ਦੀ ਤਾਂ ਬੋਰਡ ਜਿਹੜਾ ਜਾ ਕੇ ਬੋਰਡ ਦੇ ਅਧਿਕਾਰੀ ਚੇਅਰਮੈਨ ਵੀ ਜਿਹੜਾ ਜਾ ਕੇ ਖੜਾ ਹੋ ਜਾਂਦਾ ਹਰਿਆਣਾ ਦੇ ਨਾਲ।
ਦੋ ਤਿੰਨ ਸਾਲਾਂ ਦੇ ਲਈ ਜਦੋਂ ਤੱਕ ਪੰਜਾਬ ਦੇ ਇਲੈਕਸ਼ਨ ਹੋਣੇ ਆ ਉਦੋਂ ਤੱਕ ਇੱਕ ਕਹਿ ਸਕਦੇ ਹਾਂ ਕਿ ਚੰਗੀ ਸਿੱਖ ਦੇਣ ਦਾ ਇੱਕ ਤਰੀਕਾ ਲੱਭਿਆ ਪੰਜਾਬ ਸਰਕਾਰ ਨੇ। ਜੀ,
ਕਈ ਵਾਰ ਕੀ ਹੁੰਦਾ ਕਿ ਲੋਕ ਸਫਾਇਆ ਕਰ ਦਿੰਦੇ ਆ, ਕਈ ਵਾਰ ਪਾਰਟੀਆਂ ਆਪਣਾ ਸਫਾਇਆ ਆਪ ਕਰਦੀਆਂ।
ਜੀ,
ਲੱਗਦਾ ਹੈ ਕਿ congress ਇਹ ਤੋਂ ਪਹਿਲਾਂ ਕਿ ਲੋਕ congress ਦਾ ਸਫਾਇਆ ਕਰਨਾ, ਉਹ ਕਹਿੰਦੇ ਜਿਹੜਾ ਸਾਡੇ 'ਚ ਮਾੜਾ ਅਨਸਰ ਬੈਠਾ ਉਹਦਾ ਸਫਾਇਆ ਅਸੀਂ ਆਪ ਹੀ ਕਰ ਦਈਏ। ਪਿਛਲੇ ਦਿਨਾਂ 'ਚ ਜਦੋਂ ਉੱਥੇ ਚੇਅਰਮੈਨ ਦੀ ਵੋਟ ਪੈਣੀ ਸੀ ਤਾਂ ਇਹਨਾਂ ਕੌਂਸਲਰਾਂ ਨੇ ਆਪਣੀ ਵੋਟ ਜਿਹੜੀ ਦੂਜੇ ਪਾਸੇ ਪਾ ਦਿੱਤੀ, ਯਾਨੀ congress ਬਹੁਮਤ 'ਚ ਹੁੰਦੀ ਹੋਈ ਵੀ ਉੱਥੇ ਹਾਰ ਗਈ ਤੇ ਉਹਨਾਂ ਨੂੰ ਪੰਜ ਸਾਲ ਲਈ ਘੱਟੋ ਘੱਟ ਪਾਰਟੀ ਤੋਂ ਬਾਹਰ ਦਾ ਰਾਹ ਵਿਖਾਇਆ ਗਿਆ।
ਜਿਹੜੇ ਵੱਡੇ ਅਫਸਰ ਮਾੜੇ ਸਮੇਂ ਦੇ ਵਿੱਚ ਅੱਗੇ ਖੜ ਕੇ ਸਾਡੇ ਦੇਸ਼ ਨੂੰ ਬਚਾ ਰਹੇ ਨੇ, ਜਦੋਂ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਜਾਂਦੀ ਹੈ ਤਾਂ ਫਿਰ ਮਾਮਲਾ ਕਿੱਧਰ ਨੂੰ ਜਾਂਦਾ ਸਮਝਿਆ ਜਾਵੇ?
ਕਈ ਵਾਰ ਕੀ ਹੁੰਦਾ ਕਿ ਲੋਕ ਸਫਾਇਆ ਕਰ ਦਿੰਦੇ ਆ, ਕਈ ਵਾਰ ਪਾਰਟੀਆਂ ਆਪਣਾ ਸਫਾਇਆ ਆਪ ਕਰਦੀਆਂ।
ਜੀ,
ਲੱਗਦਾ ਹੈ ਕਿ congress ਇਹ ਤੋਂ ਪਹਿਲਾਂ ਕਿ ਲੋਕ congress ਦਾ ਸਫਾਇਆ ਕਰਨਾ, ਉਹ ਕਹਿੰਦੇ ਜਿਹੜਾ ਸਾਡੇ 'ਚ ਮਾੜਾ ਅਨਸਰ ਬੈਠਾ ਉਹਦਾ ਸਫਾਇਆ ਅਸੀਂ ਆਪ ਹੀ ਕਰ ਦਈਏ।
ਦਿੱਲੀ ਯੂਨੀਵਰਸਿਟੀ ਦੀ ਕਰੀਏ ਤਾਂ ਉੱਥੋਂ ਦੇ ਪ੍ਰਧਾਨ ਨੇ ਰੌਣਕ ਖੱਤਰੀ, ਉਹ ਵਿਦਿਆਰਥੀਆਂ ਦੇ ਹੱਕ 'ਚ ਖੜਦੇ ਨਜ਼ਰ ਆਏ ਤੇ ਉਹਨਾਂ ਨੇ ਉੱਥੋਂ ਦੀਆਂ ਖਿੜਕੀਆਂ ਤੱਕ ਤੋੜੀਆਂ, ਕਹਿੰਦੇ ਤੁਸੀਂ ਵਿਦਿਆਰਥੀਆਂ ਦੀ ਗੱਲ ਨਹੀਂ ਸੁਣਦੇ। ਤੁਸੀਂ ਸੋਚੋ ਕਿ ਪ੍ਰਧਾਨ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਪਈ। ਜੀ,
ਉਹਨਾਂ ਨੇ ਖਿੜਕੀ ਪੁੱਟਤੀ, ਜਾਣੀ ਦਿੱਲੀ ਯੂਨੀਵਰਸਿਟੀ ਦੇ ਪ੍ਰਧਾਨ ਨੇ ਖਿੜਕੀ ਪੁੱਟਤੀ। ਉਹ ਕਹਿੰਦੇ ਸਾਡੀ ਸੁਣਵਾਈ ਕੋਈ ਨਹੀਂ, ਬਾਰਾਂ ਬਾਰਾਂ ਘੰਟੇ ਵਿਦਿਆਰਥੀ ਖੜੇ ਰਹਿੰਦੇ ਆ ਤੇ ਪਰ ਪੁੱਛਦਾ ਕੋਈ ਨਹੀਂ।
ਉੱਥੋਂ ਦੀਆਂ ਖਿੜਕੀਆਂ ਤੱਕ ਤੋੜੀਆਂ, ਕਹਿੰਦੇ ਤੁਸੀਂ ਵਿਦਿਆਰਥੀਆਂ ਦੀ ਗੱਲ ਨਹੀਂ ਸੁਣਦੇ। ਤੁਸੀਂ ਸੋਚੋ ਕਿ ਪ੍ਰਧਾਨ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਪਈ। ਦੂਜੇ ਪਾਸੇ rahulgandhi ਨੇ ਉਹ ਬਿਹਾਰ ਦੇ ਵਿਦਿਆਰਥੀਆਂ ਨੂੰ ਮਿਲਣ ਗਏ, ਉਹਨਾਂ ਨੂੰ ਨਹੀਂ ਮਿਲਣ ਦਿੱਤਾ ਗਿਆ, ਉੱਥੇ ਵੀ ਬਹੁਤ ਹੱਲਾ ਗੁੱਲਾ ਹੋਇਆ।
ਉਹ ਵੱਡਾ ਸਵਾਲ ਇਹ ਹੈ ਕਿ ਜਿਹੜਾ ਵਿਦਿਆਰਥੀਆਂ ਦੇ ਦਰਵਾਜ਼ੇ ਜਾਂ ਵਿਦਿਆਰਥੀਆਂ ਦੀਆਂ ਖਿੜਕੀਆਂ ਬੰਦ ਕਰਨ ਦੀ ਲੋੜ ਨਹੀਂ, ਸਾਡੇ ਜਿਹੜੇ ਦੇਸ਼ ਦੇ ਹੁਕਮਰਾਨ ਆ ਉਹਨਾਂ ਨੂੰ ਆਪਣੀਆਂ ਖਿੜਕੀਆਂ ਖੋਲ੍ਹਣ ਦੀ ਲੋੜ ਹੈ। ਵਿਦਿਆਰਥੀਆਂ ਨੂੰ ਕਿਉਂ ਨਹੀਂ ਅਧਿਕਾਰ ਕਿ ਉਹਨਾਂ ਨੂੰ ਸਾਰਿਆਂ ਦੀ ਗੱਲ ਸੁਣਨ ਦਿਓ? ਹੁਣ ਕਿਸੇ ਵੀ ਆਗੂ ਨੂੰ ਵਿਦਿਆਰਥੀਆਂ ਨਾਲ ਮਿਲਣ ਦਾ ਹੱਕ ਹੈ। ਉੱਥੋਂ ਦੀ ਜਿਹੜੀ ਬਿਹਾਰ ਦੀ ਸਰਕਾਰ ਹੈ, ਉਸ ਨੂੰ ਲੱਗਿਆ ਕਿ rahulgandhi ਜੇ ਵਿਦਿਆਰਥੀਆਂ ਨੂੰ ਜਾ ਕੇ ਮਿਲਣਗੇ, ਅਗਲੇ ਸਮੇਂ 'ਚ ਆਉਣ ਵਾਲੀਆਂ ਚੋਣਾਂ ਪਤਾ ਨਹੀਂ ਕੀ ਇੰਪੈਕਟ ਪਏਗਾ, ਕੀ ਪ੍ਰਭਾਵ ਪਏਗਾ।
ਸੰਗਰੂਰ ਜੇਲ੍ਹ ਦੇ ਵਿੱਚ ਜਦੋਂ ਚੈਕਿੰਗ ਹੋਈ ਤਾਂ ਜੋ ਜੇਲ੍ਹ ਸਿਕਿਉਰਿਟੀ ਦਾ ਡੀਐਸਪੀ ਸੀ, ਉਹੀ ਜਿਸ ਤਰ੍ਹਾਂ ਸੰਧਵਾਂ ਸਾਹਿਬ ਕਹਿੰਦੇ ਹੁੰਦੇ ਨੇ ਕਿ ਉਹੀ ਕਾਲੀ ਭੇਡ ਨਿਕਲਿਆ ਵਿੱਚੋਂ, ਗ੍ਰਿਫਤਾਰੀ ਹੋਈ ਹੈ।
ਸੰਗਰੂਰ ਜੇਲ੍ਹ ਦੀ ਜਿਹੜੀ ਸਿਕਿਉਰਿਟੀ ਦਾ ਮਾਮਲਾ, ਸਿਕਿਉਰਿਟੀ ਦੀ ਡੀਐਸਪੀ ਹੈ ਗੁਰਪ੍ਰੀਤ ਸਿੰਘ, ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਉਹਨਾਂ ਦੇ ਉੱਤੇ ਬੜੇ ਸਪਸ਼ਟ ਦੋਸ਼ ਲੱਗੇ ਹੈ ਕਿ ਜਿਹੜੇ ਜੇਲ੍ਹ 'ਚ ਨਸ਼ਾ ਤਸਕਰ ਹੈ ਉਹਨਾਂ ਨੂੰ ਨਸ਼ਾ ਵੀ ਸਪਲਾਈ ਕਰਦੇ ਸੀ, ਮੋਬਾਈਲ ਵੀ ਸਪਲਾਈ ਕਰਦੇ ਸੀ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰਾਂਗੇ ਪੰਜਾਬ ਦੇ ਵਿੱਚ ਅੱਜ ਤੋਂ ਝੋਨੇ ਦੀ ਜੋ ਲਵਾਈ ਹੈ, ਬਿਜਾਈ ਹੈ, ਉਹ ਸ਼ੁਰੂ ਹੋ ਚੁੱਕੀ ਹੈ। ਸੋ ਇਸ ਦੇ ਨਾਲ ਕਿਸਾਨਾਂ ਦਾ ਜਿਹੜਾ ਕੰਮ ਹੈ, ਕੰਮ ਦਾ ਸਿਲਸਿਲਾ ਹੈ, ਉਹ ਅੱਜ ਤੋਂ ਸ਼ੁਰੂ ਹੋ ਚੁੱਕਿਆ ਹੈ। ਪਰ ਇਸ ਦੇ ਨਾਲ ਨਾਲ ਕਿਸ ਤਰ੍ਹਾਂ ਦੀਆਂ ਸਹੂਲਤਾਵਾਂ ਇਸ ਸੀਜ਼ਨ ਦੇ ਵਿੱਚ ਸਰਕਾਰ ਦੇ ਰਹੀ ਹੈ ਕਿਸਾਨਾਂ ਨੂੰ, ਕਿਉਂਕਿ ਸਿੱਧੀ ਲਵਾਈ ਦਾ ਬੜਾ ਚਰਚਾ ਹੈ ਜਿਹੜਾ ਉਹ ਭਗਵੰਤ ਮਾਨ ਲਗਾਤਾਰ ਕਰ ਰਹੇ ਨੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਇਸ ਇਸ ਵਿਸ਼ੇ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ ਬਹੁਤ।
ਧੰਨਵਾਦ ਤੁਹਾਡਾ। ਇਸ ਤਰ੍ਹਾਂ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅਹਿਮ ਮੁੱਦਿਆਂ ਤੇ ਆਪਾਂ ਚਰਚਾ ਕਰਾਂਗੇ। ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਡੀ ਐਸ ਆਰ ਬਿਜਾਈ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ ਤੇ ਖਾਸ ਕਰਕੇ ਇਸ ਵਾਰ ਕਹਿੰਦੇ ਕਿ ਪੰਦਰਾਂ ਸੌ ਰੁਪਇਆ ਪ੍ਰਤੀ ਏਕੜ ਕਿਸਾਨਾਂ ਨੂੰ ਦਿੱਤਾ ਜਾਣਾ ਹੈ ਜਿਹੜੇ ਇਸ ਬਿਜਾਈ ਦੇ ਵਿੱਚ ਸਰਕਾਰ ਦਾ ਸਾਥ ਦੇਣਗੇ। ਇਸ ਮਸਲੇ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਪਰਾਲੀ ਨੂੰ ਲੈ ਕੇ ਵੀ ਕੁਝ ਜਿਹੜੀਆਂ ਨੇ ਸਕੀਮਾਂ ਕਹਿ ਲਓ ਉਹ ਸਾਂਝੀਆਂ ਕੀਤੀਆਂ ਗਈਆਂ ਨੇ ਜਿਸ ਦੇ ਨਾਲ ਕਿਸਾਨਾਂ ਨੂੰ ਮਦਦ ਮਿਲ ਸਕਦੀ ਹੈ?
ਦੇਖੋ, ਅੱਜ ਤੋਂ ਝੋਨੇ ਦੀ ਸਿੱਧੀ ਜਿਹੜੀ ਬਿਜਾਈ ਹੈ ਉਸਦਾ ਸਮਾਂ ਜਿੱਦਾਂ ਪੰਜਾਬ ਸਰਕਾਰ ਨੇ ਜ਼ਿਕਰ ਕੀਤਾ ਸ਼ੁਰੂ ਹੋ ਗਿਆ। ਅਹਿਮ ਮਾਮਲਾ ਕਿ ਪਿਛਲੇ ਸਾਲ ਵੀ ਝੋਨੇ ਦੀ ਸਿੱਧੀ ਬਿਜਾਈ ਦੀ ਗੱਲ ਕੀਤੀ ਗਈ ਸੀ, ਤਾਂ ਉਹਦੇ ਨਾਲੋਂ ਐਤਕੀ ਜਿਹੜਾ ਜਿਹੜਾ ਨਿਸ਼ਾਨਾ ਹੈਗਾ ਵਧੇਰੇ ਮਿੱਥਿਆ ਗਿਆ। ਇਹ ਕਿਹਾ ਕਿ ਪੰਜ ਲੱਖ ਏਕੜ ਰਕਬੇ ਵਿੱਚ ਝੋਨੇ ਦੀ ਸਿੱਧੀ ਜਿਹੜੀ ਹੈ ਲੁਆਈ ਜਾਂ ਬਿਜਾਈ ਜਿਹੜੀ ਹੈਗੀ ਹੋਏਗੀ।
ਜੀ ਹੂੰ
ਉਹਦੇ ਨਾਲ ਇਹ ਹੈ ਕਿ ਇੱਕ ਤਾਂ ਪਾਣੀ ਦੀ ਕਾਫੀ ਬਚਤ ਹੋਏਗੀ, ਔਰ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਲੁਆਈ ਤੇ ਖਰਚਾ ਆਉਂਦਾ, ਜਿਹੜੀ ਰਵਾਇਤੀ ਕਿਸਮ ਦੀ ਲੁਆਈ ਹੁੰਦੀ ਹੈ ਝੋਨੇ ਦੀ, ਉਹਦੇ ਨਾਲ ਜਿਹੜਾ ਲੁਆਈ ਦਾ ਖਰਚਾ ਉਹ ਵੀ ਕਾਫੀ ਘਟੇਗਾ। ਔਰ ਸਰਕਾਰ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਪ੍ਰਤੀ ਏਕੜ ਜਿਹੜਾ ਪੰਦਰਾਂ ਸੌ ਏਕੜ ਜਿਹੜਾ ਉਹਦੇ ਤੇ ਸਬਸਿਡੀ ਵੀ ਦੇਵੇਗੀ। ਸੋ ਕਿਸਾਨਾਂ ਨੂੰ ਕਾਫੀ ਜਿਹੜਾ ਇੱਕ ਤਰੀਕੇ ਨਾਲ ਸਿੱਧੀ ਝੋਨੇ ਦੀ ਲੁਆਈ ਕਹਿ ਲਓ, ਬਿਜਾਈ ਕਹਿ ਲਓ ਜਿਹੜੀ ਹੈਗੀ ਹੈ, ਉਹਦੇ ਨਾਲ ਕਾਫੀ ਰਾਹਤ ਵਾਲਾ ਮਾਮਲਾ ਹੈਗਾ, ਕਿਉਂਕਿ ਅਕਸਰ ਜਦੋਂ ਝੋਨੇ ਦੀ ਬਿਜਾਈ ਜਾਂ ਲੁਆਈ ਦਾ ਕੰਮ ਸ਼ੁਰੂ ਹੁੰਦਾ ਹੈ ਤਾਂ ਉਦੋਂ ਹੀ ਜਿਹੜਾ ਨਾਲ ਦੀ ਨਾਲ ਇਹ ਲਾਲਾ ਲਾ ਸ਼ੁਰੂ ਹੋ ਜਾਂਦੀ ਹੈ ਕਿ ਦੇਖੋ ਜੀ ਝੋਨੇ ਦਾ ਸੀਜ਼ਨ ਆ ਗਿਆ, ਬਿਜਲੀ ਦੀ ਮੰਗ ਵੱਧ ਜਾਏਗੀ, ਧਰਤੀ ਹੇਠਾਂ ਪਾਣੀ ਘਟਣ ਲੱਗੇਗਾ।
ਬਿਲਕੁਲ। ਹੂੰ
ਉਹ ਸਾਰੇ ਮਾਮਲਿਆਂ ਦਾ ਹੱਲ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਜਿਸ ਤਰ੍ਹਾਂ ਸੋਚਿਆ, ਪਿਛਲੀਆਂ ਸਰਕਾਰਾਂ ਵੇਲੇ ਇੱਦਾਂ ਦਾ ਕਦੇ ਨਹੀਂ ਹੋਇਆ। ਇਹ ਪਹਿਲੀ ਵਾਰ ਹੈ ਕਿ ਜਿਹਦੇ ਨਾਲ ਧਰਤੀ ਹੇਠਲੇ ਪਾਣੀ ਦਾ ਫਿਕਰ ਵੀ ਵੱਡੀ ਪੱਧਰ ਤੇ ਕੀਤਾ ਜਾ ਰਿਹਾ ਔਰ ਕਿਸਾਨਾਂ ਦੀ ਜੇਬ ਦਾ ਖਰਚਾ ਘਟਾਉਣ ਦੀ ਗੱਲ ਵੀ ਕੀਤੀ ਜਾ ਰਹੀ ਹੈ, ਔਰ ਕਿਸਾਨਾਂ ਨੂੰ ਨਾਲ ਜਿਹੜਾ ਹੈਗਾ ਜੇ ਸਕੀਮ ਦੇ ਉਹ ਅਪਣਾਉਣਗੇ ਤਾਂ ਰਾਹਤ ਦੀ ਗੱਲ ਵੀ ਹੈ ਕਿ ਉਹਨਾਂ ਨੂੰ ਸਬਸਿਡੀ ਦੇ ਤੌਰ ਤੇ ਪੰਦਰਾਂ ਸੌ ਰੁਪਇਆ ਪ੍ਰਤੀ ਏਕੜ ਜਿਹੜਾ ਹੈਗਾ ਰਾਹਤ ਵੀ ਮਿਲੇਗੀ, ਔਰ ਇਹਦੇ ਨਾਲ ਕਿਸਾਨਾਂ ਦਾ ਵੀ ਜਿਹੜਾ ਹੈਗਾ ਉਹਨਾਂ ਦੀ ਲਵਾਈ ਦੇ ਖਰਚੇ, ਦੂਜੇ ਖਰਚੇ ਉਹਨਾਂ 'ਚ ਵੀ ਕਟੌਤੀ ਹੋਏਗੀ। ਸਾਡਾ ਜਿਹੜਾ ਕੀਮਤੀ ਸਭ ਤੋਂ ਵੱਡਾ ਸਰਮਾਇਆ ਧਰਤੀ ਹੇਠਲਾ ਪਾਣੀ ਹੈ, ਉਹਦੀ ਬਚਤ ਵੀ ਹੋਏਗੀ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਨਾ ਪੰਜਾਬ ਦੇ ਡੈਮਾਂ ਦੀ ਜ਼ਰੂਰ ਕਰਾਂਗੇ, ਕਿਉਂਕਿ ਅੱਜ ਚੰਡੀਗੜ੍ਹ ਦੇ ਵਿੱਚ ਬੀਬੀਐਮਬੀ ਦੀ ਮੀਟਿੰਗ, ਜਿਸ ਦੇ ਵਿੱਚ ਪਾਣੀਆਂ ਦੀ ਵੰਡ ਦਾ ਜ਼ਿਕਰ ਹੈ ਜਿਹੜਾ ਉਹ ਖਾਸ ਹੈ, ਕਿਉਂਕਿ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਇੰਜੀਨੀਅਰ ਇਸ ਮੀਟਿੰਗ ਦਾ ਹਿੱਸਾ ਨੇ ਤੇ ਜੂਨ ਮਹੀਨੇ ਦੇ ਪਾਣੀ ਦੀ ਗੱਲਬਾਤ ਹੈ। ਪਰ ਇਸ ਸਭ ਦੇ ਵਿਚਕਾਰ ਇੱਕ ਵੱਡੀ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਹੈ। ਕਹਿੰਦੇ ਜਿੰਨੇ ਡੈਮ ਨੇ ਜਿੱਥੋਂ ਪਾਣੀ ਜਾ ਰਿਹਾ ਹੈ, ਖਰਚਾ ਸਾਰਾ ਪੰਜਾਬ ਚੱਕ ਰਿਹਾ, ਉਹਨਾਂ ਦੀ ਚਾਹੇ ਮੁਰੰਮਤ ਹੋਵੇ, ਚਾਹੇ ਸਾਰਾ ਕੰਮਕਾਰ ਹੋਵੇ, ਉੱਥੇ EMPLOYE ਵੀ ਰੱਖੇ ਹੋਏ ਆ, ਖਰਚਾ ਸਾਰਾ ਪੰਜਾਬ ਕਰ ਰਿਹਾ ਹੈ। ਪਰ ਖਿਲਾਫਤ ਜਦੋਂ ਹੁੰਦੀ ਹੈ ਉਦੋਂ ਵੀ ਪੰਜਾਬ ਦੀ ਹੁੰਦੀ ਹੈ ਡੈਮਾਂ ਨੂੰ ਲੈ ਕੇ। ਸੋ ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ ਸਾਰੇ ਨੂੰ?
ਜੀ ਆਪਾਂ ਇਸ ਮੁੱਦੇ ਦਾ ਜ਼ਿਕਰ ਕਰਦੇ ਹਾਂ ਥੋੜਾ, ਇਸ ਮਾਮਲੇ ਜਿਹਦੀ ਆਪਾਂ ਜ਼ਿਕਰ ਕੀਤਾ ਪਹਿਲਾਂ ਹੀ ਝੋਨੇ ਦੀ ਲੁਆਈ ਨੂੰ ਲੈ ਕੇ, ਉਹਦੇ ਬਾਰੇ ਦਰਸ਼ਕਾਂ ਦੇ ਮੈਂ ਹੋਰ ਇੱਕ ਗੱਲ ਧਿਆਨ ਚ ਲਿਆਉਣਾ ਚਾਹੁੰਦਾ। ਜਦੋਂ ਝੋਨੇ ਦੀ ਲੁਆਈ ਦਾ ਜਿੱਥੇ ਕਿ ਪਾਣੀ ਦਾ ਸੰਬੰਧ ਆ, ਉੱਥੇ ਕਿ ਪ੍ਰਦੂਸ਼ਣ ਵੀ ਇੱਕ ਬਹੁਤ ਵੱਡਾ ਮਾਮਲਾ ਆਉਂਦਾ ਹੈ।
ਜੀ।
ਪੰਜਾਬ ਸਰਕਾਰ ਨੇ ਇਹ ਵੀ ਇੱਕ ਅਹਿਮ ਫੈਸਲਾ ਕੀਤਾ ਹੈ, ਜਿਹੜੀ ਝੋਨੇ ਦੀ ਪਰਾਲੀ ਹੈ, ਜੋ ਜਿਹੜੀ ਇੰਡਸਟਰੀ ਹੈਗੀ ਹੈ, ਜਿਹੜੀ ਇੰਡਸਟਰੀ ਜਿਹੜੇ ਨਵੀਂ ਕਿਸਮ ਦੇ ਨਵੀਂ ਟੈਕਨੋਲੋਜੀ ਦੇ ਬੋਇਲਰ ਲਾਉਣਗੇ, ਉਹਨਾਂ 'ਚ ਝੋਨੇ ਦੀ ਪਰਾਲੀ ਦਾ ਜਿਹੜਾ ਇਸਤੇਮਾਲ ਹੋਏਗਾ ਤਾਂ ਉਹਦੇ ਤੇ ਕਹਿੰਦੇ ਕਿ ਵੀ ਇੱਕ ਕਰੋੜ ਰੁਪਏ ਦੀ ਜਿਹੜਾ ਹੈਗਾ ਪਰ ਯੂਨਿਟ ਜਿਹੜਾ ਹੈਗਾ ਪਰ ਇੰਡਸਟਰੀ ਸਬਸਿਡੀ ਦੇਣ ਦਾ ਐਲਾਨ ਵੀ ਕੀਤਾ ਗਿਆ।
ਹੂੰ
ਉਹਦੇ ਨਾਲ ਇੱਕ ਵੱਡਾ ਫਾਇਦਾ ਜਿੱਥੇ ਇੰਡਸਟਰੀ ਨੂੰ ਰਾਹਤ ਮਿਲਦੀ ਨਜ਼ਰ ਆਉਂਦੀ ਹੈ, ਉੱਥੇ ਪ੍ਰਦੂਸ਼ਣ ਨੂੰ ਲੈ ਕੇ, ਕਿਉਂਕਿ ਪੰਜਾਬ ਹਮੇਸ਼ਾ ਹੀ ਨਿਸ਼ਾਨੇ ਤੇ ਆਉਂਦਾ ਹੈ, ਕੇਂਦਰ ਸਰਕਾਰ ਕਹਿੰਦੀ ਹੈ, ਦਿੱਲੀ ਦੀ ਸਰਕਾਰ ਕਹਿੰਦੀ ਹੈ ਕਿ ਪ੍ਰਦੂਸ਼ਣ ਪੰਜਾਬ ਵੱਲੋਂ ਜਾਂਦਾ ਹੈ। ਸੋ ਇੱਕ ਬਹੁਤ ਅਹਿਮ ਸਟੈਪ ਲਿਆ ਗਿਆ। ਜਦੋਂ ਇੱਕ ਪਾਸੇ ਆਪਾਂ ਝੋਨੇ ਦੀ ਲੁਆਈ ਦੀ ਗੱਲ ਕਰਨ ਤੇ ਦੂਜੇ ਪਾਸੇ ਜਦੋਂ ਅਖੀਰ ਤੇ ਝੋਨੇ ਦੀ ਕਟਾਈ ਆਉਣੀ ਹੈ ਤੇ ਪਰਾਲੀ ਦਾ ਮਸਲਾ ਆਉਣਾ, ਉਹਦੇ ਲਈ ਵੀ ਹੁਣੇ ਤੋਂ ਹੀ ਵਿਉਂਤਬੰਦੀ ਕੀਤੀ ਜਾ ਰਹੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਹੈਗਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਕਿ ਪੰਜਾਬ ਕਿਸ ਕਦਰ ਲੁੱਟਿਆ ਜਾ ਰਿਹਾ ਤੇ ਕੁੱਟਿਆ ਜਾ ਰਿਹਾ।
ਭਾਖੜਾ ਬਿਆਸ ਮੈਨੇਜਮੈਂਟ ਪਿਛਲੇ ਦਿਨਾਂ 'ਚ ਆਪਾਂ ਦੇਖਦੇ ਹਾਂ ਲਗਾਤਾਰ ਇਸ ਗੱਲ ਤੇ ਰੌਲਾ ਰੱਪਾ ਪੈਂਦਾ ਰਿਹਾ ਕਿ ਹਰਿਆਣਾ ਨੂੰ ਪਾਣੀ ਦਿਓ, ਪਚਾਸੀ ਸੌ ਕਿਊਸੈਕ ਪਾਣੀ ਦੇਣ ਦੀ ਗੱਲ ਚੱਲਦੀ ਰਹੀ। ਤੇ ਜਦੋਂ ਪੰਜਾਬ ਨੇ ਕਿਹਾ ਕਿ ਸਾਨੂੰ ਹਿਸਾਬ ਕਿਤਾਬ ਤਾਂ ਦਿਓ ਕਿ ਜਿਹੜਾ ਅਸੀਂ ਖਰਚਾ ਕਰਦੇ ਹਾਂ, ਖਰਚਾ ਕਿੰਨਾ ਕਰਦੇ ਹਾਂ ਤੇ ਸਾਡੇ ਹੀ ਪਾਣੀ ਲੁੱਟਿਆ ਜਾ ਰਿਹਾ, ਤਾਂ ਹੁਣ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਪੰਜਾਬ ਨੂੰ ਹਿਸਾਬ ਕਿਤਾਬ ਦਿੱਤਾ ਹੈ, ਉਹਦੇ ਮੁਤਾਬਕ ਵੱਡੀ ਗੱਲ ਹੈ ਕਿ ਨੰਗਲ ਡੈਮ ਦਾ ਤਾਂ ਮੁਕੰਮਲ ਖਰਚਾ, ਸਾਰਾ ਖਰਚਾ ਜਿਹੜਾ ਪੰਜਾਬ ਸਰਕਾਰ ਦੇ ਸਿਰ ਪੈ ਰਿਹਾ, ਯਾਨੀ ਪੰਜਾਬ ਸਰਕਾਰ ਮੁਕੰਮਲ ਖਰਚਾ ਕਰ ਰਹੀ ਹੈ। ਜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਆਪਾਂ ਸਾਰੇ ਖਰਚੇ ਦੀ ਗੱਲ ਕਰੀਏ, ਡੈਮ ਸਾਰੇ ਨੂੰ ਲਾ ਕੇ ਮੁਕੰਮਲ ਖਰਚੇ ਦੀ ਗੱਲ ਕਰੀਏ, ਤਾਂ ਸੱਠ ਫੀਸਦੀ ਪੰਜਾਬ ਜਿਹੜਾ ਹੈਗਾ ਟੋਟਲ ਜਿਹੜਾ ਉਹਦੇ ਚੋਂ ਖਰਚਾ ਕਰਦਾ, ਜਦੋਂ ਕਿ ਦੂਜੇ ਪਾਸੇ ਹਰਿਆਣਾ ਤੇ ਰਾਜਸਥਾਨ ਉਹ ਦੋਨੇ ਰਲ ਕੇ ਜਿਹੜਾ ਹੈਗਾ ਚਾਲੀ ਫੀਸਦੀ, ਯਾਨੀ ਵੀਹ ਫੀਸਦੀ ਹਰਿਆਣਾ ਤੇ ਵੀਹ ਫੀਸਦੀ ਰਾਜਸਥਾਨ। ਸਭ ਤੋਂ ਵੱਧ ਰੌਲਾ ਪਾਣੀਆਂ ਦਾ ਪੈਂਦਾ ਹਰਿਆਣਾ ਤੇ ਰਾਜਸਥਾਨ ਲਈ ਤੇ ਖਰਚਾ ਕਰਦਾ ਪੰਜਾਬ।
ਜੀ
ਹੁਣ ਜਿੱਦਾਂ ਪਿਛਲੇ ਸਮੇਂ 'ਚ ਲੜਾਈ ਲੜੀ ਗਈ ਹੈ, ਇੱਕ ਪਾਸੇ ਤਾਂ ਪੰਜਾਬ ਦਾ ਪਾਣੀ ਬਚਾਉਣ ਦੀ, ਪੰਜਾਬ ਦਾ ਪਾਣੀ ਵਾਧੂ ਲੈਣ ਦੀ ਗੱਲ ਕੀਤੀ ਜਾ ਰਹੀ ਸੀ, ਉਹ ਤਾਂ ਵੱਖਰੀ ਗੱਲ ਹੈ ਕਿ ਅਦਾਲਤ ਨੇ ਜਿਸ ਕਦਰ ਵੀਹ ਮਈ ਦੀ ਤਰੀਕ ਤੈਅ ਕਰਤੀ ਇਸ ਮਾਮਲੇ ਦੇ ਨਿਪਟਾਰੇ ਨੂੰ ਲੈ ਕੇ, ਸੋ ਉਹਦਾ ਮਾਮਲਾ ਆਪਣੇ ਆਪ ਹੀ ਅਦਾਲਤ ਜਾ ਕੇ ਨਿਬੜ ਗਿਆ, ਪਰ ਹਰਿਆਣਾ ਨੇ ਕਸਰ ਨਹੀਂ ਛੱਡੀ ਪੰਜਾਬ ਦਾ ਵਾਧੂ ਪਾਣੀ ਖੋਹਣ ਦੇ ਲਈ। ਤੇ ਦੂਜੇ ਪਾਸੇ ਨਾਲ ਹੀ ਜਿਹੜਾ ਹੈ ਸਾਰਾ ਖਰਚਾ ਵੀ ਜਿਹੜਾ ਪੰਜਾਬ ਤੋਂ। ਸਭ ਤੋਂ ਵੱਡੀ ਗਨੀਮਤ ਵਾਲੀ ਗੱਲ ਇਹ ਹੈ ਕਿ ਜਦੋਂ ਤੱਕ ਬੋਰਡ ਦਾ ਸਵਾਲ ਹੈ, ਦੇਖੋ ਬੋਰਡ ਦਾ ਖਰਚਾ ਤਾਂ ਭਰੇ ਪੰਜਾਬ, ਤੇ ਜਦੋਂ ਗੱਲ ਹੁੰਦੀ ਹੈ ਪੰਜਾਬ ਦੇ ਹਿੱਤਾਂ ਦੀ ਤਾਂ ਬੋਰਡ ਜਿਹੜਾ ਜਾ ਕੇ ਬੋਰਡ ਦੇ ਅਧਿਕਾਰੀ ਚੇਅਰਮੈਨ ਵੀ ਜਿਹੜਾ ਜਾ ਕੇ ਖੜਾ ਹੋ ਜਾਂਦਾ ਹਰਿਆਣਾ ਦੇ ਨਾਲ। ਇੱਕ ਮੈਨੂੰ ਪੰਜਾਬੀ ਦੇ ਬੜਾ ਚੰਗਾ ਸਤਿਕਾਰਤ ਗਾਇਕ ਆ, ਉਹਦੀਆਂ ਇੱਕ ਲਾਈਨਾਂ ਜਿਹੜੀਆਂ ਚੇਤੇ ਆਉਂਦੀਆਂ, ਜਿਹਦੇ ਬਾਰੇ ਅਕਸਰ ਸਾਰੀ ਗੱਲ ਤਾਂ ਆਪਾਂ ਨਹੀਂ ਦੁਹਰਾਵਾਂਗੇ।
ਜੀ
ਅਕਸਰ ਇਹੋ ਜਿਹੇ ਬੰਦਿਆਂ ਬਾਰੇ, ਇਹੋ ਜਿਹੇ ਵਰਗਾਂ ਬਾਰੇ ਕਿਹਾ ਜਾਂਦਾ ਕਿ ਬੱਲੇ ਵੇ ਚਲਾਕ ਸੱਜਣਾ, ਕਿ ਖਰਚਾ ਵੀ ਸਾਡਾ ਤੇ ਜੁੱਤੀਆਂ ਵੀ ਸਾਡੇ ਸਿਰ, ਯਾਨੀ ਡਾਕਾ ਵੀ ਸਾਡੇ ਪਾਣੀ ਦਾ ਮਾਰੋ ਤੁਸੀਂ ਤੇ ਖਰਚਾ ਵੀ ਸਾਡੇ ਸਿਰ ਲਵੋ, ਤੁਹਾਡੇ ਵਰਗੇ ਮਿੱਤਰ ਹੋਣ ਤਾਂ ਫਿਰ ਦੁਸ਼ਮਣਾਂ ਦੀ ਲੋੜ ਨਹੀਂ ਹੈ।
ਹੂੰ ਬਿਲਕੁਲ ਜੀ।
ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਪੰਜਾਬ congress ਦੀ। ਪੰਜਾਬ congress ਕਾਫੀ ਐਕਟਿਵ ਨਜ਼ਰ ਆ ਰਹੀ ਹੈ ਸੂਬੇ ਦੇ ਵਿੱਚ ਤੇ ਸਮੇਂ-ਸਮੇਂ ਤੇ ਇਹੋ ਜਿਹੇ ਪਿਛਲੇ ਕੁਝ ਸਮੇਂ 'ਚ ਐਕਸ਼ਨ ਲਏ ਗਏ ਨੇ ਆਪਣੇ ਹੀ ਲੀਡਰਾਂ ਦੇ ਖਿਲਾਫ, ਜਿਹੜੇ ਕੁਝ ਨਾ ਕੁਝ ਗੜਬੜੀ ਕਰਦੇ ਜਿਹੜੇ ਦਿਖਦੇ ਨੇ। ਹੁਣ ਪਿਛਲੇ ਸਮੇਂ 'ਚ ਜਿਸ ਤਰ੍ਹਾਂ ਦਾ ਰਵੱਈਆ ਅੱਠ ਕਾਉਂਸਲਰਾਂ ਦੇ ਵੱਲੋਂ ਬਠਿੰਡਾ ਦੇ ਵੱਡੇ ਸ਼ਹਿਰ, ਮਾਫ ਕਰਨਾ, ਮਾਲਵਾ ਦੇ ਵੱਡੇ ਸ਼ਹਿਰ ਬਠਿੰਡਾ ਦੇ ਵਿੱਚ ਅਪਣਾਇਆ ਗਿਆ, ਉਸ ਤੋਂ ਬਾਅਦ ਹੁਣ congress ਨੇ ਫਰਮਾਨ ਜਾਰੀ ਕੀਤਾ ਹੈ। ਫਰਮਾਨ ਕੀ ਹੈ, ਇਹਦੇ ਬਾਰੇ ਜ਼ਰੂਰ ਦੱਸੋ। ਇਹ ਵੱਡੀ ਗੱਲ ਇਹ ਵੀ ਹੈ ਕਿ ਇਹ ਫਰਮਾਨ ਆਉਣ ਵਾਲੇ ਦੋ ਤਿੰਨ ਸਾਲਾਂ ਦੇ ਲਈ, ਜਦੋਂ ਤੱਕ ਪੰਜਾਬ ਦੇ ਇਲੈਕਸ਼ਨ ਹੋਣੇ ਹੈ, ਉਦੋਂ ਤੱਕ ਇੱਕ ਕਹਿ ਸਕਦੇ ਹਾਂ ਕਿ ਚੰਗੀ ਸਿੱਖ ਦੇਣ ਦਾ ਇੱਕ ਤਰੀਕਾ ਲੱਭਿਆ ਪੰਜਾਬ ਸਰਕਾਰ ਨੇ। ਜੀ
ਦੇਖੋ, ਜਦੋਂ ਪੋਲੀਟੀਕਲ ਪਾਰਟੀਆਂ ਦੇ ਆਪਣੇ ਘਰ 'ਚ ਕੋਈ ਨਾ ਕੋਈ ਖਿਲਾਰਾ ਪੈਂਦਾ ਹੈ, ਤਾਂ ਜਿੱਦਾਂ ਆਪਾਂ ਘਰ ਦੀ ਸਫਾਈ ਕਰਦੇ ਹਾਂ, ਪੋਲੀਟੀਕਲ ਪਾਰਟੀਆਂ ਵੀ ਆਪਣਾ ਆਪਣੇ ਘਰਾਂ ਦੀ ਸਫਾਈ ਕਰਦੀਆਂ। ਹੁਣ ਜਿਹੜੀ ਕਾਰਵਾਈ ਕੀਤੀ ਗਈ ਹੈ ਕੌਂਸਲਰਾਂ ਦੇ ਖਿਲਾਫ, ਬਠਿੰਡਾ ਦੇ ਜਿਹੜੇ ਕੌਂਸਲਰ ਹੈਗੇ ਆ, ਕਿਉਂਕਿ ਪਿਛਲੇ ਦਿਨਾਂ 'ਚ ਜਦੋਂ ਉੱਥੇ ਚੇਅਰਮੈਨ ਦੀ ਵੋਟ ਪੈਣੀ ਸੀ ਤਾਂ ਇਹਨਾਂ ਕੌਂਸਲਰਾਂ ਨੇ ਆਪਣੀ ਵੋਟ ਜਿਹੜੀ ਦੂਜੇ ਪਾਸੇ ਪਾ ਦਿੱਤੀ, ਯਾਨੀ congress ਬਹੁਮਤ 'ਚ ਹੁੰਦੀ ਹੋਈ ਵੀ ਉੱਥੇ ਹਾਰ ਗਈ ਤੇ ਹੁਣ ਉਹਨਾਂ ਨੂੰ ਪੰਜ ਸਾਲ ਲਈ ਘੱਟੋ ਘੱਟ ਪਾਰਟੀ ਚੋਂ ਬਾਹਰ ਦਾ ਰਾਹ ਵਿਖਾਇਆ ਗਿਆ।
ਹੂੰ ਜੀ
ਲੱਗਦਾ ਹੈ ਕਿ congress ਵੀ ਆਪਣਾ ਘਰ ਸਾਫ਼ ਕਰਨ ਲੱਗੀ ਵੀ ਹੈ, ਇਹੋ ਜਿਹਾ ਸਫਾਇਆ ਕਰੇਗੀ ਉਹ। ਕਈ ਵਾਰ ਕੀ ਹੁੰਦਾ ਕਿ ਲੋਕ ਸਫਾਇਆ ਕਰ ਦਿੰਦੇ ਆ, ਕਈ ਵਾਰ ਪਾਰਟੀਆਂ ਆਪਣਾ ਸਫਾਇਆ ਆਪ ਕਰਦੀਆਂ।
ਜੀ ਬਿਲਕੁਲ।
ਲੱਗਦਾ ਹੈ ਕਿ congress ਇਸ ਤੋਂ ਪਹਿਲਾਂ ਕਿ ਲੋਕ congress ਦਾ ਸਫਾਇਆ ਕਰਨ, ਉਹ ਕਹਿੰਦੇ ਜਿਹੜਾ ਸਾਡੇ 'ਚ ਮਾੜਾ ਅਨਸਰ ਬੈਠਾ ਉਹਦਾ ਸਫਾਇਆ ਅਸੀਂ ਆਪ ਹੀ ਕਰ ਦਈਏ। ਸੋ ਆਪਣੀ ਪਾਰਟੀ ਦੀ ਮਜ਼ਬੂਤੀ ਲਈ ਉਹਨਾਂ ਨੇ ਫੈਸਲਾ ਲਿਆ। ਇਹ ਦੇਖਿਆ ਜਾਏਗਾ ਕਿ ਜਿਨ੍ਹਾਂ ਕੌਂਸਲਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਕਿੰਨਾ ਕੁ congress ਨੂੰ ਡੈਮੇਜ ਕਰਨਗੇ, congress ਦੇ ਲੋਕ ਕਿੰਨੇ ਕੁ ਉਹਨਾਂ ਦੇ ਨਾਲ ਜਾਣਗੇ, ਜਿਹਦਾ ਕਿੰਨਾ congress ਨੂੰ ਲਾਹਾ ਹੋਏਗਾ।
ਹੂੰ
ਪਰ congress ਨੇ ਇੱਕ ਸਖਤ ਸੁਨੇਹਾ ਦੇਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ ਕਿ ਜੇ ਪਾਰਟੀ ਸਰਗਰਮੀਆਂ ਜਾਂ ਪਾਰਟੀ ਸਿਹਤ ਦੇ ਖਿਲਾਫ ਜਿਹੜੇ ਵੀ ਲੋਕ ਜਾਣਗੇ, ਫਿਰ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਕਿਉਂਕਿ ਜਦੋਂ ਤੋਂ ਭਾਰਤ ਪਾਕਿਸਤਾਨ ਦੇ ਵਿੱਚ ਇੱਕ ਜੰਗ ਵਾਲੇ ਹਾਲਾਤ ਬਣੇ, ਉਹਨਾਂ ਸਮਿਆਂ ਦੇ ਦੌਰਾਨ ਸਾਡੇ ਬੇਟੀ ਕਹਿ ਲਓ ਪੰਜਾਬ, ਮਾਫ ਕਰਨਾ, ਇੰਡੀਆ ਦੀ ਕਰਨਲ ਸੋਫੀਆ, ਬੜੇ ਵਿਚਾਰ ਕਹਿ ਲਓ ਜਿਸ ਤਰ੍ਹਾਂ ਦੀ ਸੀ, ਜਿਸ ਤਰ੍ਹਾਂ ਦਾ ਉਹਨਾਂ ਦਾ ਬੋਲਣ ਦਾ ਤਰੀਕਾ ਸੀ, ਜਿਸ ਤਰ੍ਹਾਂ ਉਹਨਾਂ ਨੇ ਅੱਗੇ ਹੋ ਕੇ ਦੇਸ਼ ਨੂੰ ਡਿਫੈਂਸ ਕੀਤਾ, ਉਸ ਤੋਂ ਬਾਅਦ ਚਰਚਾ ਦੇ ਵਿੱਚ ਆਏ, ਚਰਚਾ ਤੋਂ ਬਾਅਦ ਵਾਹੋ ਵਾਹੀ ਚਾਰੇ ਪਾਸੇ ਹੋਈ, ਪਰ ਇੱਕ ਭਾਜਪਾ ਨੇਤਾ ਦੇ ਵੱਲੋਂ ਜਿਸ ਤਰ੍ਹਾਂ ਦੀ ਸ਼ਬਦਾਵਲੀ ਕਰਨਲ ਸੋਫੀਆ ਦੇ ਖਿਲਾਫ ਬੋਲੀ ਗਈ, ਉਸ ਤੋਂ ਬਾਅਦ ਬੜਾ ਵਿਵਾਦ ਖੜਾ ਹੋਇਆ। ਹੁਣ ਉਸ ਮਾਮਲੇ ਦੇ ਉੱਪਰ ਉਹਨਾਂ ਨੇ ਮਾਫੀ ਤਾਂ ਮੰਗ ਲਈ ਹੈ, ਪਰ ਸਵਾਲ ਇਹ ਹੈ ਕਿ ਜਿਹੜੇ ਵੱਡੇ ਅਫਸਰ ਮਾੜੇ ਸਮੇਂ ਦੇ ਵਿੱਚ ਅੱਗੇ ਖੜ ਕੇ ਸਾਡੇ ਦੇਸ਼ ਨੂੰ ਬਚਾ ਰਹੇ ਨੇ, ਜਦੋਂ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਜਾਂਦੀ ਹੈ ਤਾਂ ਫਿਰ ਮਾਮਲਾ ਕਿੱਧਰ ਨੂੰ ਜਾਂਦਾ ਸਮਝਿਆ ਜਾਵੇ?
ਬਿਲਕੁਲ, ਕਰਨਲ ਸੋਫੀਆ ਕੁਰੈਸ਼ੀ ਦਾ ਜੋ ਤੁਸੀਂ ਜ਼ਿਕਰ ਕੀਤਾ ਹੈ, ਸਾਡੇ ਦੇਸ਼ ਦੀ ਧੀ ਹੈ ਤੇ ਮਾਣ ਹੈ ਸਾਨੂੰ ਆਪਣੇ ਦੇਸ਼ ਦੀ ਕਰਨਲ ਦੇ ਉੱਤੇ, ਆਪਣੀ ਧੀ ਦੇ ਉੱਪਰ। ਪਰ ਜਿਸ ਕਦਰ ਤੁਸੀਂ ਜ਼ਿਕਰ ਕੀਤਾ ਹੈ, ਮੱਧ ਪ੍ਰਦੇਸ਼ ਦੇ ਕੈਬਨਿਟ ਮੰਤਰੀ ਹੈ ਵਿਜੇ ਸ਼ਾਹ। ਵਿਜੇ ਸ਼ਾਹ ਨੇ ਇੰਨੀ ਵਿਵਾਦਤ ਟਿੱਪਣੀ ਕੀਤੀ ਹੈ ਉਸ ਧੀ ਦੇ ਬਾਰੇ ਚ ਕਿ ਸਾਰੇ ਦੇਸ਼ 'ਚ ਵਾਹ ਵੇਲਾ ਖੜਾ ਹੋ ਗਿਆ। ਮੱਧ ਪ੍ਰਦੇਸ਼ ਦੇ ਹਾਈ ਕੋਰਟ 'ਚ ਉਸਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ। ਫਿਰ ਜਦੋਂ ਐਫ ਆਈ ਆਰ ਦਰਜ ਹੋ ਗਈ ਤਾਂ ਵਿਜੇ ਸ਼ਾਹ ਹੁਣੀ ਫਿਰ ਭੱਜੇ ਭੱਜੇ ਗਏ ਸੁਪਰੀਮ ਕੋਰਟ 'ਚ ਕਿ ਜੀ ਮੇਰੇ ਖਿਲਾਫ ਐਫ ਆਈ ਆਰ ਦਰਜ ਹੋਈ, ਇਹਨੂੰ ਰੱਦ ਕੀਤਾ ਜਾਵੇ, ਮੈਂ ਤਾਂ ਬੜਾ ਸਤਿਕਾਰ ਕਰਦਾ, ਕਿਉਂਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਇਹਨਾਂ 'ਚ ਲਚਕੀਲਾਪਣ ਇੰਨਾ ਹੁੰਦਾ ਨਾ, ਜਦੋਂ ਉਹਨਾਂ ਲੱਗਦਾ ਕਿ ਗੱਲ ਮੇਰੇ ਖਿਲਾਫ ਜਾਂਦੀ ਹੈ ਤਾਂ ਫਿਰ ਯੂ ਟਰਨ ਲੈਂਦਿਆਂ ਵੀ ਕੋਈ ਸੈਕਿੰਡ ਹੀ ਲਾਉਂਦੇ ਨੇ ਕਿ ਨਹੀਂ ਜੀ, ਮੈਂ ਤਾਂ ਬੜਾ ਮਾਣ ਸਤਿਕਾਰ ਕਰਦਾ ਹਾਂ ਕਰਨਲ ਕੁਰੈਸ਼ੀ ਦਾ, ਇੱਦਾਂ ਦੀ ਕੋਈ ਗੱਲ ਨਹੀਂ, ਮੇਰੇ ਮੂੰਹ ਚੋਂ ਇੱਦਾਂ ਦੀ ਗੱਲ ਨਿਕਲ ਗਈ।
ਹੂੰ
ਸੁਪਰੀਮ ਕੋਰਟ ਤੋਂ ਜਾ ਕੇ ਕਿਹਾ ਕਿ ਐਫ ਆਈ ਆਰ ਜਿਹੜੀ ਜਿਹੜੀ ਦਰਜ ਹੋਈ ਹੈ ਉਹ ਰੱਦ ਕੀਤੀ ਜਾਵੇ। ਸੁਪਰੀਮ ਕੋਰਟ ਨੇ ਚੰਗੀ ਝਾੜ ਪਾਈ ਹੈ। ਸੁਪਰੀਮ ਕੋਰਟ ਕਹਿੰਦਾ ਕਿ ਤੂੰ ਮੰਤਰੀ ਹੈ, ਇਸ ਕਰਕੇ ਤੇਰੀ ਸੁਣਵਾਈ ਕੀਤੀ ਜਾਵੇ, ਜੇ ਤੇਰੇ ਵਰਗੇ ਮੰਤਰੀ ਇਦਾਂ ਦੀਆਂ ਟਿੱਪਣੀਆਂ ਕਰਨਗੇ ਤਾਂ ਫਿਰ ਬਾਕੀ ਨੂੰ ਅਸੀਂ ਅੰਦਾਜ਼ਾ ਜਾਂ ਆਸ ਕੀ ਕਰ ਸਕਦੇ ਹਾਂ? ਕਹਿੰਦੇ ਜਾਓ ਵਾਪਸ ਜਿਹੜਾ ਤੁਸੀਂ ਮੱਧ ਪ੍ਰਦੇਸ਼ ਦੇ ਹਾਈ ਕੋਰਟ ਕੋਲੇ, ਉੱਥੇ ਜਾ ਕੇ ਬੇਨਤੀ ਕਰੋ, ਉਹ ਫੈਸਲਾ ਕਰਨਗੇ। ਜਾਣੀ ਵੱਡਾ ਸਵਾਲ ਇਹ ਹੈ, ਇੱਕ ਪਾਸੇ ਤਾਂ ਅਸੀਂ ਸਾਰਾ ਦੇਸ਼, ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਕਹਿ ਰਿਹਾ ਕਿ ਸਾਰਾ ਦੇਸ਼ ਇੱਕ ਮੁੱਠ ਹੈ। ਕਰਨਲ ਕੁਰੈਸ਼ੀ ਸਾਡਾ ਇੱਕ, ਸਾਡੀ ਧੀ ਇੱਕ ਫੇਸ ਹੈ ਦੇਸ਼ ਦਾ। ਜਦੋਂ ਪੂਰੇ ਕੰਟਰੀ ਦੇ ਵਿੱਚ ਪ੍ਰੈਸ ਕਾਨਫਰੰਸ ਹੁੰਦੀ ਹੈ ਤਾਂ ਕਰਨਲ ਕੁਰੈਸ਼ੀ ਉੱਥੇ ਬੈਠ ਕੇ ਬਰੀਫਿੰਗ ਕਰਦੀ ਹੈ, ਮੀਡੀਆ ਨੂੰ ਜਾਣਕਾਰੀ ਦਿੰਦੇ ਆ, ਜਿੱਥੇ ਹੋਰ ਵੀ ਫੌਜ ਦੇ ਸੀਨੀਅਰ ਅਧਿਕਾਰੀ ਉੱਥੇ ਨਾਲ ਹੁੰਦੇ ਆ। ਤਾਂ ਉਸ ਧੀ ਦੇ ਬਾਰੇ ਚ ਇਦਾਂ ਦੀ ਟਿੱਪਣੀ ਕਰਨੀ ਔਰ ਉਹ ਵੀ ਕੈਬਨਿਟ ਮੰਤਰੀ ਹੋਏ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇੱਕ ਪਾਸੇ ਪ੍ਰਧਾਨ ਮੰਤਰੀ ਸਾਰੇ ਦੇਸ਼ ਨੂੰ ਇਕੱਠਾ ਕਰਨ ਦੀ ਗੱਲ ਕਰਦੇ ਆ ਔਰ ਇਸ ਗੱਲ ਦੇ ਦਮ ਭਰਦੇ ਆ ਕਿ ਸਾਰਾ ਮੁਲਕ ਪਾਕਿਸਤਾਨ ਦੇ ਖਿਲਾਫ ਨਾਲ ਖੜਾ ਹੈ, ਤੇ ਦੂਜੇ ਪਾਸੇ ਮੱਧ ਪ੍ਰਦੇਸ਼ ਦੇ ਇੱਕ ਮੰਤਰੀ ਇਹੋ ਜਿਹੀ ਟਿੱਪਣੀ ਕਰੇ ਤਾਂ ਕਿਸ ਤਰ੍ਹਾਂ ਦਾ ਉਹਦੀ ਮਾਫੀ ਹੋ ਸਕਦੀ ਹੈ? ਦੇਖੋ, ਹਾਈ ਕੋਰਟ ਨੇ ਜੋ ਸੰਗਿਆਨ ਲਿਆ, ਜੋ ਨੋਟਿਸ ਲਿਆ, ਉਹ ਤਾਂ ਹੈ ਹੀ ਹੈ, ਸੁਪਰੀਮ ਕੋਰਟ ਨੇ ਝਾੜ ਪਾਈ ਹੈ, ਪਰ ਇਸ ਗੱਲ ਤੇ ਵੀ ਵੱਡੇ ਸਵਾਲ ਉੱਠ ਰਹੇ ਆ ਕਿ ਇਸ ਮਾਮਲੇ ਤੇ ਭਾਜਪਾ ਕਿਉਂ ਚੁੱਪ ਹੈ?
ਹੂੰ
ਭਾਜਪਾ ਜੇ ਕਿਸੇ ਹੋਰ ਕਿਸੇ ਪਾਰਟੀ ਦੇ ਆਗੂ ਨੇ ਇਦਾਂ ਦੀ ਟਿੱਪਣੀ ਕੀਤੀ ਹੁੰਦੀ ਤਾਂ ਉਹਨਾਂ ਨੂੰ ਦੇਸ਼ ਦੇ ਗੱਦਾਰ ਕਹਿਣ ਲੱਗਿਆ, ਉਹਨਾਂ ਦੇ ਖਿਲਾਫ ਟਿੱਪਣੀ ਕਰਨ ਲੱਗਿਆ ਇੱਕ ਸੈਕਿੰਡ ਨਹੀਂ ਸੀ ਲਾਉਣਾ। ਪਰ ਇੱਕ ਕੈਬਨਿਟ ਮੰਤਰੀ ਹੋਵੇ, ਉਹ ਵੀ ਹੁਕਮਰਾਨ ਧਿਰ ਦਾ, ਔਰ ਉਹ ਧੀ ਦੇ ਖਿਲਾਫ ਬੋਲੇ, ਜਿਹੜੀ ਧੀ ਨੂੰ ਸਾਰੇ ਦੇਸ਼ ਤੇ ਜਿਹੜਾ ਮਾਣ ਹੈ ਇਸ ਗੱਲ ਦਾ, ਤੇ ਦੇਸ਼ ਨੂੰ ਉਸ ਧੀ ਤੇ ਮਾਣ ਹੈ, ਉਹਦੇ ਬਾਰੇ ਇਦਾਂ ਦੀਆਂ ਟਿੱਪਣੀਆਂ ਔਰ ਹੁਕਮਰਾਨ ਧਿਰ ਆ ਉਹਦੇ ਬਾਰੇ ਚੁੱਪ ਹੋਵੇ, ਫਿਰ ਸਵਾਲ ਤਾਂ ਉੱਠਣਗੇ।
ਬਿਲਕੁਲ ਹੂੰ
ਅਸੀਂ ਪਹਿਲਗਾਮ 'ਚ ਜੋ ਕੁਝ ਵਾਪਰਿਆ ਉਹਦੇ ਖਿਲਾਫ ਤਾਂ ਲੜਾਈ ਲੜ ਲਈ ਹੈ ਔਰ ਕਿਹਾ ਵੀ ਹੈ, ਸਾਡੇ ਪ੍ਰਧਾਨ ਮੰਤਰੀ ਨੇ, ਦੂਜੇ ਆਗੂ ਨੇ ਕਿਹਾ ਕਿ ਅਸੀਂ ਬਦਲਾ ਲੈ ਲਿਆ, ਸੁਨੇਹਾ ਦੇਤਾ, ਪਰ ਸਾਡੇ ਦੇਸ਼ ਦੇ ਅੰਦਰ ਹੀ ਜਿਹੜੇ ਕੁਝ ਲੋਕ ਕੋਈ ਤਰ੍ਹਾਂ ਨਫ਼ਰਤ ਤੇ ਜ਼ਹਿਰ ਦਾ ਬੀਜ ਬੀਜ ਰਹੇ ਹੈ, ਉਹਨਾਂ ਨੂੰ ਸੁਨੇਹਾ ਕਿੱਦਾਂ ਜਾਏਗਾ, ਕਿੱਦਾਂ ਰੋਕਣ ਦੀ ਲੋੜ ਹੈ?
ਜੀ,
ਸਵਾਲ ਤਾਂ ਇਹ ਵੀ ਇੱਕ ਵੱਡਾ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਿਸ਼ੇ ਦੋ ਤਿੰਨ ਨੇ, ਪਰ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਦੇਸ਼ ਦੀ ਤਰੱਕੀ ਦੇ ਵਿੱਚ ਦੋ ਚੀਜ਼ਾਂ ਸਭ ਤੋਂ ਜ਼ਿਆਦਾ ਵੱਡੀਆਂ ਨੇ, ਜਿਸ ਦੇ ਵਿੱਚ ਇੱਕ ਐਜੂਕੇਸ਼ਨ ਸਿਸਟਮ ਹੈ ਤੇ ਦੂਜਾ ਹੈਲਥ ਸਿਸਟਮ ਹੈ। ਪਰ ਇਸ ਸਭ ਦੇ ਵਿਚਕਾਰ ਜੇ ਗੱਲ ਐਜੂਕੇਸ਼ਨ ਸਿਸਟਮ ਦੀ ਕਰੀਏ ਤਾਂ ਤਿੰਨ ਇਹੋ ਜਿਹੇ ਵੱਖ-ਵੱਖ ਮਾਮਲੇ ਸਾਡੇ ਕੋਲੇ ਐਜੂਕੇਸ਼ਨ ਸਿਸਟਮ ਦੇ ਨੇ, ਜਿਹਦੇ ਵਿੱਚ ਗੱਲ ਸਭ ਤੋਂ ਪਹਿਲਾਂ ਦਿੱਲੀ ਯੂਨੀਵਰਸਿਟੀ ਦੀ ਕਰੀਏ ਤਾਂ ਉੱਥੋਂ ਦੇ ਪ੍ਰਧਾਨ ਨੇ ਰੌਣਕ ਖੱਤਰੀ, ਉਹ ਵਿਦਿਆਰਥੀਆਂ ਦੇ ਹੱਕ 'ਚ ਖੜਦੇ ਨਜ਼ਰ ਆਏ ਤੇ ਉਹਨਾਂ ਨੇ ਉੱਥੋਂ ਦੀਆਂ ਖਿੜਕੀਆਂ ਤੱਕ ਤੋੜੀਆਂ, ਕਹਿੰਦੇ ਤੁਸੀਂ ਵਿਦਿਆਰਥੀਆਂ ਦੀ ਗੱਲ ਨਹੀਂ ਸੁਣਦੇ। ਤੁਸੀਂ ਸੋਚੋ ਕਿ ਪ੍ਰਧਾਨ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਪਈ। ਦੂਜੇ ਪਾਸੇ rahulgandhi ਨੇ ਉਹ ਬਿਹਾਰ ਦੇ ਵਿਦਿਆਰਥੀਆਂ ਨੂੰ ਮਿਲਣ ਗਏ, ਉਹਨਾਂ ਨੂੰ ਨਹੀਂ ਮਿਲਣ ਦਿੱਤਾ ਗਿਆ, ਉੱਥੇ ਵੀ ਬਹੁਤ ਹੱਲਾ ਗੁੱਲਾ ਹੋਇਆ। ਤੀਸਰੀ ਗੱਲ ਕਰੀਏ ਪੰਜਾਬ ਦੀ ਤਾਂ ਮੋਹਾਲੀ 'ਚ ਇੱਕ ਯੂਨੀਵਰਸਿਟੀ ਤੋਂ ਸਿਰਫ ਨਿੱਜੀ ਯੂਨੀਵਰਸਿਟੀ ਤੋਂ ਇੱਕ ਸੌ ਵੀਹ ਮੀਟਰ ਦੀ ਦੂਰੀ ਦੇ ਉੱਪਰ ਠੇਕਾ ਖੋਲ੍ਹ ਦਿੱਤਾ ਗਿਆ, ਜਿਸ ਤੋਂ ਬਾਅਦ ਉੱਥੇ ਠੇਕੇ ਦੇ ਉੱਪਰ ਦੇਰ ਰਾਤ ਜੋ ਪਿੱਕੜ ਨੇ ਉਹ ਪੀਣ ਤੋਂ ਬਾਅਦ ਗਲਤ ਹਰਕਤਾਂ ਵਿਦਿਆਰਥਣਾਂ ਦੇ ਨਾਲ ਕਰਦੇ ਨਜ਼ਰ ਆਏ, ਜਿਸ ਤੋਂ ਬਾਅਦ ਗੁੱਸਾ ਭੜਕਿਆ। ਸੋ ਇਹ ਓਵਰਆਲ ਹਾਲਾਤ ਨੇ ਜਿਸ ਵਿੰਡੋ ਦੇ ਵਿੱਚ ਅਸੀਂ ਖੜੇ ਹੋਏ ਹਾਂ ਕਿ ਇਹ ਐਜੂਕੇਸ਼ਨ ਸਿਸਟਮ ਹੈ ਸਾਡਾ, ਜਿੱਥੇ ਸਾਨੂੰ ਇਹੋ ਜਿਹੀਆਂ ਚੀਜ਼ਾਂ ਸਫਰ ਕਰਨੀਆਂ ਪੈਂਦੀਆਂ।
ਜੀ।
ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ ਅਹਿਮ ਸਵਾਲ ਹੈ ਜਿਹਨਾਂ ਦਾ ਤੁਸੀਂ ਜ਼ਿਕਰ ਕਰ ਪਏ ਹੋ। ਪਹਿਲਾਂ ਆਪਾਂ ਰੌਣਕ ਖੱਤਰੀ ਉਹਨਾਂ ਦੀ ਗੱਲ ਹੀ ਕਰ ਲੈਂਦੇ, ਜਿਹੜੇ ਦਿੱਲੀ ਯੂਨੀਵਰਸਿਟੀ ਦੇ ਪ੍ਰਧਾਨ ਆ ਵਿਦਿਆਰਥੀਆਂ ਦੇ। ਉਹਨਾਂ ਨੇ ਯੂਨੀਵਰਸਿਟੀ ਦੀ ਵਿੰਡੋ ਹੈ ਜਿੱਥੇ ਵਿਦਿਆਰਥੀ ਜਾ ਕੇ ਆਪਣੀਆਂ ਸ਼ਿਕਾਇਤਾਂ ਜਾਂ ਆਪਣੀਆਂ ਮੁਸ਼ਕਲਾਂ ਦੱਸਦੇ ਆ, ਉਹਨਾਂ ਨੇ ਖਿੜਕੀ ਪੁੱਟਤੀ।
ਜੀ।
ਜਾਣੀ ਦਿੱਲੀ ਯੂਨੀਵਰਸਿਟੀ ਦੇ ਪ੍ਰਧਾਨ ਨੇ ਖਿੜਕੀ ਪੁੱਟਤੀ। ਉਹ ਕਹਿੰਦੇ ਸਾਡੀ ਸੁਣਵਾਈ ਕੋਈ ਨਹੀਂ, ਬਾਰਾਂ ਬਾਰਾਂ ਘੰਟੇ ਵਿਦਿਆਰਥੀ ਖੜੇ ਰਹਿੰਦੇ ਆ ਤੇ ਪਰ ਪੁੱਛਦਾ ਕੋਈ ਨਹੀਂ। ਕਹਿੰਦੇ ਲੋ ਆਪਾਂ ਖਿੜਕੀ ਦਾ ਹੀ ਕੰਮ ਖਤਮ ਕਰ ਦੇਣਾ, ਹੁਣ ਜਿਹਨੇ ਬੋਲਣਾ ਆ ਕੇ ਸਿੱਧੇ ਤੌਰ ਤੇ ਜੋ ਆਪਣੀ ਸ਼ਿਕਾਇਤ ਹੈ ਕਰੋ। ਸੋ ਸਵਾਲ ਇਹ ਹੈ ਕਿ ਦੇਸ਼ ਦੇ ਜਿਹੜੇ ਹੁਕਮਰਾਨ ਹੈ ਉਹਨਾਂ ਨੂੰ ਆਪਣੇ ਦਿਮਾਗ ਦੀ ਖਿੜਕੀ ਜਿਹੜੀ ਪੁੱਟਣ ਦੀ ਲੋੜ ਹੈ ਕਿਉਂਕਿ ਜਿੱਦਾਂ ਇੱਕ ਪਾਸੇ ਪ੍ਰਧਾਨ ਮੰਤਰੀ ਲਗਾਤਾਰ ਇਹ ਕਹਿੰਦੇ ਰਹਿੰਦੇ ਕਿ ਨਵਾਂ ਭਾਰਤ ਹੈ, ਨਵਾਂ ਭਾਰਤ ਹੈ, ਨਵੇਂ ਭਾਰਤ ਦੇ ਵਿਦਿਆਰਥੀ ਵੀ ਨਵੇਂ ਹੈ ਤੇ ਸਾਡੇ ਜਿਹੜੇ ਆਗੂ ਆ, ਸਾਡੇ ਜਿਹੜੇ ਹੁਕਮਰਾਨ ਹੈ, ਅਧਿਕਾਰੀ ਹੈ, ਉਹ ਆਪਣੇ ਦਿਮਾਗਾਂ ਦੀਆਂ ਖਿੜਕੀਆਂ ਪੁਰਾਣੀਆਂ ਲਾਈ ਬੈਠੇ ਆ।
ਜੀ, ਹੂੰ ਬਿਲਕੁਲ
ਤਾਂ ਹੀ ਤਾਂ ਫਿਰ ਰੌਣਕ ਖੱਤਰੀ ਵਰਗੇ ਜਿਹੜੇ ਆਗੂ ਆ ਵਿਦਿਆਰਥੀ, ਉਹਨਾਂ ਨੂੰ ਖਿੜਕੀ ਪੁੱਟਣੀ ਪੈਂਦੀ ਹੈ ਨਾ। ਵਿਦਿਆਰਥੀਆਂ ਨੂੰ ਕਿਉਂ ਨਾ ਉਹਨਾਂ ਦੀ ਗੱਲ ਸੁਣਨ ਦਾ ਮੌਕਾ ਦਿੱਤਾ ਜਾਏ? ਸਪਸ਼ਟ ਹੀ ਸਿੱਧੀ ਗੱਲ ਹੈਗੀ ਹੈ। ਔਰ ਜਿੱਦਾਂ ਹੀ ਇਸੇ ਮਾਮਲੇ ਨਾਲ ਹੀ ਜੁੜੀ ਵੀ ਗੱਲ ਹੈ, ਜੇ ਵਿਦਿਆਰਥੀਆਂ ਦੇ ਵਿਦਿਅਕ ਅਦਾਰੇ ਦੇ ਨੇੜੇ ਤੁਸੀਂ ਠੇਕੇ ਖੋਲੋਗੇ, ਨਸ਼ੇ ਵੇਚੋਗੇ, ਨਸ਼ਿਆਂ ਦਾ ਇੰਤਜ਼ਾਮ ਕਰੋਗੇ, ਇੱਕ ਪਾਸੇ ਅਸੀਂ ਸੁਨੇਹਾ ਦੇ ਰਹੇ ਹਾਂ ਕਿ ਨਸ਼ਿਆਂ ਦੇ ਖਿਲਾਫ ਯੁੱਧ ਦੀ ਗੱਲ ਕਰ ਰਹੇ ਹਾਂ, ਦੂਜੇ ਪਾਸੇ ਯੂਨੀਵਰਸਿਟੀਆਂ ਜਾਂ ਕਾਲਜਾਂ ਦੇ ਨੇੜੇ ਜੇ ਨਸ਼ਿਆਂ ਦਾ ਇੰਤਜ਼ਾਮ ਹੋਏਗਾ, ਠੇਕੇ ਹੋਣਗੇ, ਤਾਂ ਵਿਦਿਆਰਥੀਆਂ ਤੇ ਕੀ ਪ੍ਰਭਾਵ ਪਏਗਾ? ਸੋ ਵਿਦਿਆਰਥੀਆਂ ਨੇ ਜਿਹੜਾ ਰੌਲਾ ਪਾਇਆ ਉਸ ਗੱਲ ਦੇ ਖਿਲਾਫ ਬਿਲਕੁਲ ਵਾਜਬ ਗੱਲ ਕੀਤੀ ਹੈ। ਸੁਣਵਾਈ ਕਿਉਂ ਨਾ ਹੋਵੇ? ਅਸਲ 'ਚ ਹੁਕਮਰਾਨਾਂ ਦਾ ਸੁਭਾਅ ਇਹ ਬਣ ਗਿਆ ਕਿ ਵਿਦਿਆਰਥੀਆਂ ਨੂੰ ਕਿੱਧਰ ਤੋਰਨਾ ਚਾਹੁੰਦੇ ਆ ਉਹਨਾਂ ਦੇ ਮੁਤਾਬਕ ਤਾਂ ਠੀਕ ਹੈ, ਤੇ ਜੇ ਉਹ ਆਪਣੇ ਢੰਗ ਨਾਲ ਗੱਲ ਕੋਈ ਕਰਨੀ ਚਾਹੁੰਦੇ ਤਾਂ ਫਿਰ ਉਹੀ ਵਿਦਿਆਰਥੀ ਜਿਹੜੇ ਉਹਨਾਂ ਨੂੰ ਚੰਗੇ ਨਹੀਂ ਲੱਗਦੇ।
ਹੂੰ
ਬਿਲਕੁਲ ਇਦਾਂ ਦੀ ਗੱਲ ਹੀ ਆਪਾਂ congress ਦੇ ਜਿਹੜੇ ਯੁਵਾ ਆਗੂ ਆ rahulgandhi, ਉਹਦੇ ਬਾਰੇ ਕਹਿ ਸਕਦੇ ਹਾਂ ਕਿ rahulgandhi ਨੇ ਵਿਦਿਆਰਥੀਆਂ ਨਾਲ ਮੁਲਾਕਾਤ ਕਰਨ ਦੀ ਗੱਲ ਕੀਤੀ ਬਿਹਾਰ 'ਚ ਜਾ ਕੇ।
ਜੀ ਜੀ
ਹੁਣ ਕਿਸੇ ਵੀ ਆਗੂ ਨੂੰ ਵਿਦਿਆਰਥੀਆਂ ਨਾਲ ਮਿਲਣ ਦਾ ਹੱਕ ਹੈ। ਉੱਥੋਂ ਦੀ ਜਿਹੜੀ ਬਿਹਾਰ ਦੀ ਸਰਕਾਰ ਹੈ ਉਸ ਨੂੰ ਲੱਗਿਆ ਕਿ rahulgandhi ਜੇ ਵਿਦਿਆਰਥੀਆਂ ਨੂੰ ਜਾ ਕੇ ਮਿਲਣਗੇ, ਅਗਲੇ ਸਮੇਂ 'ਚ ਆਉਣ ਵਾਲੀਆਂ ਚੋਣਾਂ ਪਤਾ ਨਹੀਂ ਕੀ ਇੰਪੈਕਟ ਪਏਗਾ, ਕੀ ਪ੍ਰਭਾਵ ਪਏਗਾ।
ਬਿਲਕੁਲ
ਸੋ ਵੱਡਾ ਸਵਾਲ ਇਹ ਹੈ ਕਿ ਜਿਹੜਾ ਵਿਦਿਆਰਥੀਆਂ ਦੇ ਦਰਵਾਜ਼ੇ ਜਾਂ ਵਿਦਿਆਰਥੀਆਂ ਦੀਆਂ ਖਿੜਕੀਆਂ ਬੰਦ ਕਰਨ ਦੀ ਲੋੜ ਨਹੀਂ, ਸਾਡੇ ਜਿਹੜੇ ਦੇਸ਼ ਦੇ ਹੁਕਮਰਾਨ ਆ ਉਹਨਾਂ ਨੂੰ ਆਪਣੀਆਂ ਖਿੜਕੀਆਂ ਖੋਲ੍ਹਣ ਦੀ ਲੋੜ ਹੈ। ਵਿਦਿਆਰਥੀਆਂ ਨੂੰ ਕਿਉਂ ਨਹੀਂ ਅਧਿਕਾਰ ਕਿ ਉਹਨਾਂ ਨੂੰ ਸਾਰਿਆਂ ਦੀ ਗੱਲ ਸੁਣਨ ਦਿਓ? ਵਿਦਿਆਰਥੀ ਜੇ ਅਸੀਂ ਕਹਿੰਦੇ ਸਾਡੇ ਦੇਸ਼ ਦਾ ਭਵਿੱਖ ਹੈ, ਤਾਂ ਉਸ ਭਵਿੱਖ ਨੂੰ ਆਪਣੇ ਆਪ ਹੀ ਫੈਸਲਾ ਕਰਨ ਦਿਓ ਨਾ। ਭਵਿੱਖ ਤੇ ਫੈਸਲਾ ਅਸੀਂ ਆਪ ਥੋਪਦੇ ਹਾਂ ਔਰ ਜ਼ਿਕਰ ਕਰਦੇ ਹਾਂ ਅਸੀਂ ਨਵੇਂ ਭਾਰਤ ਦਾ। ਜੀ
ਜੀ ਜੀ ਸਿੱਧੂ ਸਾਹਿਬ, ਅੱਗੇ ਗੱਲ ਸੰਗਰੂਰ ਜੇਲ੍ਹ ਦੀ ਕਰਾਂਗੇ। ਪੰਜਾਬ ਸਰਕਾਰ ਲਗਾਤਾਰ ਤਤਪਰ ਹੈ, ਲਗਾਤਾਰ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਵੀ ਆਪਾਂ ਦੇਖਿਆ ਕਿਸ ਤਰ੍ਹਾਂ ਪੀਲਾ ਪੰਜਾ ਚੱਲਿਆ, ਪਰ ਕੱਲ ਜਿਸ ਤਰ੍ਹਾਂ ਆਪਾਂ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਔਰਤਾਂ ਹੀ ਆਪਣਿਆਂ ਦੇ ਦੁਸ਼ਮਣ ਬਣੀਆਂ ਬੈਠੀਆਂ ਨੇ, ਕਿਸ ਤਰ੍ਹਾਂ ਨਸ਼ਾ ਤਸਕਰੀ ਕਾਲੇ ਧੰਦੇ ਦੇ ਵਿੱਚ ਫਸੀਆਂ ਹੋਈਆਂ ਨੇ। ਤਾਂ ਅੱਜ ਅੱਗੇ ਗੱਲ ਕਰੀਏ ਤਾਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਤੇ ਵੀ ਗਾਜ ਡਿੱਗੀ ਹੈ, ਕਿਉਂਕਿ ਸੰਗਰੂਰ ਜੇਲ੍ਹ ਦੇ ਵਿੱਚ ਜਦੋਂ ਚੈਕਿੰਗ ਹੋਈ ਤਾਂ ਜੋ ਜੇਲ੍ਹ ਸਿਕਿਉਰਿਟੀ ਦਾ ਡੀਐਸਪੀ ਸੀ ਉਹੀ ਜਿਸ ਤਰ੍ਹਾਂ ਸੰਧਵਾਂ ਸਾਹਿਬ ਕਹਿੰਦੇ ਹੁੰਦੇ ਨੇ ਕਿ ਉਹੀ ਕਾਲੀ ਭੇਡ ਨਿਕਲਿਆ ਵਿੱਚੋਂ, ਗ੍ਰਿਫਤਾਰੀ ਹੋਈ ਹੈ। ਸੋ ਇਸ ਮਾਮਲੇ ਦਾ ਜ਼ਿਕਰ ਜ਼ਰੂਰ ਕਰੋ ਤੇ ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਜੀ ਜੀ ਬਿਲਕੁਲ ਅਹਿਮ ਮਾਮਲਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਸੰਗਰੂਰ ਜੇਲ੍ਹ ਦੀ ਜਿਹੜੀ ਸਿਕਿਉਰਿਟੀ ਦਾ ਮਾਮਲਾ, ਸਿਕਿਉਰਿਟੀ ਦੀ ਡੀਐਸਪੀ ਹੈ ਗੁਰਪ੍ਰੀਤ ਸਿੰਘ, ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਉਹਨਾਂ ਦੇ ਤੇ ਬੜੇ ਸਪਸ਼ਟ ਦੋਸ਼ ਲੱਗੇ ਹੈ ਕਿ ਜਿਹੜੇ ਜੇਲ੍ਹ 'ਚ ਨਸ਼ਾ ਤਸਕਰ ਹੈ ਉਹਨਾਂ ਨੂੰ ਨਸ਼ਾ ਵੀ ਸਪਲਾਈ ਕਰਦੇ ਸੀ, ਮੋਬਾਈਲ ਵੀ ਸਪਲਾਈ ਕਰਦੇ ਸੀ ਤੇ ਪੈਸੇ ਟਕੇ ਦਾ ਲੈਣ ਦੇਣ ਵੀ ਰੱਖਦੇ ਸੀ।
ਹੂੰ
ਉਹ ਸਾਰੇ ਸਬੂਤ ਸਾਹਮਣੇ ਆਉਣ ਤੋਂ ਬਾਅਦ ਗੁਰਪ੍ਰੀਤ ਹੋਣੀ ਹੋ ਗਿਆ ਗ੍ਰਿਫਤਾਰ। ਹੁਣ ਅੰਦਾਜ਼ਾ ਲਗਾਓ ਕਿ ਜੇ ਵਾੜ ਹੀ ਖੇਤ ਨੂੰ ਖਾਣ ਲੱਗੇਗੀ ਤਾਂ ਰਖਵਾਲੀ ਕੌਣ ਰੱਖੇਗਾ?
ਬਿਲਕੁਲ।
ਡੀਐਸਪੀ ਕੋਈ ਛੋਟਾ ਅਹੁਦਾ ਨਹੀਂ ਹੁੰਦਾ। ਮੈਂ ਸੁਣ ਰਿਹਾ ਇੱਕ ਪੁਲਿਸ ਅਧਿਕਾਰੀ ਜਦੋਂ ਇਸ ਘਟਨਾ ਦੀ ਜਾਣਕਾਰੀ ਦੇ ਰਹੇ ਸੀ ਤਾਂ ਉਹਨਾਂ ਦੇ ਮੂੰਹ ਚੋਂ ਬਾਰ-ਬਾਰ ਨਿਕਲ ਰਿਹਾ ਸੀ ਡੀਐਸਪੀ ਸਾਹਿਬ, ਡੀਐਸਪੀ ਸਾਹਿਬ। ਸੁਭਾਵਿਕ ਹੈ ਕਿ ਅਹੁਦਾ ਚੰਗਾ ਹੈ, ਯਾਨੀ ਕਿ ਦੋਸ਼ੀ ਜਿਹੜਾ ਅਧਿਕਾਰੀ ਉਹਦੇ ਬਾਰੇ ਗੱਲ ਕੀਤੀ ਜਾ ਰਹੀ ਹੈ, ਪਰ ਫਿਰ ਵੀ ਸ਼ਬਦ ਉਹਦੇ ਬਾਰੇ ਡੀਐਸਪੀ ਸਾਹਿਬ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ ਹੈ, ਕਿਉਂਕਿ ਅਹੁਦਾ ਵੱਡਾ ਹੈ।
ਹੂੰ ਜੀ
ਜੇ ਵੱਡੇ ਅਹੁਦੇ ਵਾਲੇ ਆਪਣੇ ਆਪ ਜਿਹੜਾ ਹੈਗਾ ਅੱਗ ਲਾਉਣਗੇ ਘਰਾਂ ਨੂੰ ਤਾਂ ਫਿਰ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਦੇਸ਼ ਦੀ ਰਖਵਾਲੀ ਕੌਣ ਕਰੇਗਾ। ਸੋ ਇਹੋ ਜਿਹੀ ਸਥਿਤੀ ਜਿਹੜੀ ਹੈਗੀ ਹੈ, ਜਿੱਦਾਂ ਦੀ ਕਾਰਵਾਈ ਹੋਣੀ, ਇਸ ਤੋਂ ਪਹਿਲਾਂ ਵੀ ਕੁਝ ਘਟਨਾਵਾਂ ਇਦਾਂ ਦੀਆਂ ਵਾਪਰੀਆਂ। ਮੁੱਖ ਮੰਤਰੀ ਭਗਵੰਤ ਮਾਨ ਠੀਕ ਹੀ ਕਹਿੰਦੇ ਆ ਇਹ ਗੱਲ ਕਿ ਤੰਤਰ ਦੇ ਵਿੱਚ ਕੁਝ ਪੁਲਿਸ ਵਾਲੇ, ਇਦਾਂ ਹੀ ਜਿਹੜਾ ਪ੍ਰਸ਼ਾਸਕੀ ਅਧਿਕਾਰੀ ਤੇ ਇਦਾਂ ਹੀ ਰਾਜਸੀ ਆਗੂ, ਉਹਨਾਂ ਦਾ ਨਾਪਾਕ ਗੱਠਜੋੜ ਹੈ। ਨਾਪਾਕ ਗੱਠਜੋੜ ਕਹਿੰਦੇ ਜਦ ਤੱਕ ਟੁੱਟੇਗਾ ਨਹੀਂ ਤਦ ਤੱਕ ਜਿਹੜਾ ਹੈਗਾ ਨਸ਼ਿਆਂ ਦੇ ਖਿਲਾਫ ਲੜਾਈ ਜਿੱਤੀ ਨਹੀਂ ਜਾ ਸਕਦੀ। ਸੋ ਸਰਕਾਰ ਨੇ ਲੜਾਈ ਸ਼ੁਰੂ ਕੀਤੀ ਹੈ, ਇਹਦੀਆਂ ਪਰਤਾਂ ਹੌਲੀ ਹੌਲੀ ਖੁੱਲ ਰਹੀਆਂ ਨੇ, ਤਾਂ ਗੁਰਪ੍ਰੀਤ ਵਰਗੇ ਕਿੱਥੇ ਸਾਹਮਣੇ ਆਉਣੇ ਸੀ।
ਜੀ।
ਇੱਕ ਗੱਲ ਮੈਂ ਜ਼ਰੂਰ ਹੋਰ ਕਹਿਣੀ ਚਾਹਾਂਗਾ ਦਰਸ਼ਕਾਂ ਦੇ ਨਾਲ, ਜਦੋਂ ਤੁਸੀਂ ਔਰਤਾਂ ਦਾ ਜ਼ਿਕਰ ਕੀਤਾ ਹੈ ਕਿ ਔਰਤਾਂ ਨਸ਼ਾ ਦਾ ਵੇਚਣ ਦਾ ਵੀ ਕੰਮ ਕਰਦੀਆਂ, ਪਰ ਅੱਜ ਮੈਂ ਇੱਕ ਅਜਿਹੀ ਐਗਜ਼ਾਮਪਲ ਵੀ ਦਿੰਦਾ ਹੈ ਜਿਹੜੀ ਔਰਤਾਂ ਨੂੰ ਸ਼ਾਬਾਸ਼ ਦੇਣੀ ਵੀ ਬਣਦੀ ਹੈ।
ਹੂੰ
ਇਹ ਘਟਨਾ ਹੈ ਅੱਜ ਦੀ ਬਠਿੰਡਾ ਜ਼ਿਲ੍ਹੇ ਦੀ। ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈ ਦਿਆਲਪੁਰਾ।
ਜੀ।
ਦਿਆਲਪੁਰਾ ਦੇ ਵਿੱਚ ਇੱਕ ਜਿਹੜੀ ਐਂਬੂਲੈਂਸ ਵੈਨ ਆਈ ਤਾਂ ਉੱਥੋਂ ਦੇ ਜਿਹੜੇ ਪਿੰਡ ਦੇ ਕੋਈ ਨਸ਼ੇੜੀ ਸੀ, ਉਹ ਐਂਬੂਲੈਂਸ ਵੈਨ ਤੇ ਉਹਨਾਂ ਨੇ ਹਮਲਾ ਕਰਤਾ, ਟੁੱਟ ਕੇ ਪੈ ਗਏ। ਪਿੰਡ ਦੇ ਲੋਕ ਇਕੱਠੇ ਹੋਏ, ਇਕੱਠੇ ਹੋ ਕੇ ਉਹਨਾਂ ਨੂੰ ਨਸ਼ੇੜੀਆਂ ਨੂੰ ਰੋਕਿਆ ਤਾਂ ਪਿੰਡ ਦੀ ਇੱਕ ਔਰਤ ਸੀ, ਉਹ ਅੱਗੇ ਆਈ, ਉਹਨੇ ਇੱਕ ਨਸ਼ੇੜੀ ਦੇ ਐਸਾ ਟਿਕਾ ਕੇ ਥੱਪੜ ਮਾਰਿਆ ਕਿ ਉਹ ਨਾਲੀ 'ਚ ਬੁੜਕ ਕੇ ਜਾ ਡਿੱਗਿਆ।
ਹੂੰ
ਮੈਂ ਸਮਝਦਾ ਕਿ ਉਹ ਥੱਪੜ ਦੀ ਜਿਹੜੀ ਗੂੰਜ ਹੈ ਪੂਰੇ ਪੰਜਾਬ 'ਚ ਸੁਣਾਈ ਦਿੱਤੀ ਹੋਏਗੀ। ਜੇ ਕਿਤੇ ਮੈਨੂੰ ਲੱਗਦਾ ਹੈ ਇਹ ਸੂਬੇ ਦੀਆਂ ਮਾਵਾਂ ਜਿਹੜੀਆਂ ਹੈਗੀਆਂ, ਜੇ ਉਹਨਾਂ ਦੇ ਬੇਟੇ ਪੁੱਤ ਉਹਨਾਂ ਦੇ ਕਦੇ ਸ਼ੁਰੂ ਹੀ ਜਦੋਂ ਨਸ਼ੇ ਵਾਲੇ ਪਾਸੇ ਲੱਗਦੇ ਸੀ, ਬਠਿੰਡਾ ਦੀ ਔਰਤ ਵਾਂਗ ਇੱਕ ਥੱਪੜ ਟਿਕਾ ਕੇ ਜੜ ਦਿੰਦੀਆਂ, ਤਾਂ ਸ਼ਾਇਦ ਬਾਅਦ ਚ ਉਹਨਾਂ ਨੂੰ ਜਿਹੜੇ ਹੈਗੇ ਆ ਆਪਣੇ ਜਿਹੜੇ ਹੰਝੂ ਆ ਉਹ ਨਾ ਕੇਰਨੇ ਪੈਂਦੇ ਤੇ ਨਾ ਹੀ ਘਰਾਂ 'ਚ ਸੱਥਰ ਵਿਛਦੇ।
ਜੀ।
ਸੋ ਅਜਿਹੀ ਔਰਤ ਨੂੰ ਵੀ ਮੇਰਾ ਸਲਾਮ ਹੈ ਕਿ ਉਹ ਨਸ਼ੇੜੀਆਂ ਦੇ ਖਿਲਾਫ ਕਿਸ ਕਦਰ ਉਹਨੇ ਸਬੂਤ ਦਿੱਤਾ। ਮੈਂ ਦੇਖਿਆ ਕਿ ਪਿੰਡ ਦੇ ਕਾਫੀ ਲੋਕ ਹੋਰ ਖੜੇ ਆ, ਉਹ ਤਾਂ ਦੇਖ ਰਹੇ ਆ ਤਮਾਸ਼ਾ, ਪਰ ਔਰਤ ਅੱਗੇ ਉਹਨੂੰ ਟਿਕਾ ਕੇ ਥੱਪੜ ਮਾਰਿਆ ਤੇ ਬੁੜ੍ਹ ਕੇ ਜਾ ਡਿੱਗਿਆ ਨਸ਼ੇੜੀ ਨਾਲੀ ਦੇ ਵਿੱਚ।
ਹੂੰ
ਸੋ ਔਰਤਾਂ ਪੰਜਾਬ ਦੀਆਂ ਅਜਿਹੀਆਂ ਵੀ ਹੈ ਜਿਹੜੀਆਂ ਨਸ਼ਿਆਂ ਦੇ ਖਿਲਾਫ ਮੁਹਿੰਮ ਦੇ ਵਿੱਚ ਲੜਾਈ ਲੜ ਰਹੀਆਂ ਔਰ ਆਪਣੇ ਘਰਾਂ ਨੂੰ ਬਚਾਉਣ ਦੀ ਲੜਾਈ ਲੜ ਰਹੀਆਂ। ਪਰ ਇੱਕ ਇਹ ਵੱਡਾ ਮਾਮਲਾ ਹੈ। ਇਸ ਵੱਡੇ ਮਾਮਲੇ 'ਚ ਜਦ ਤੱਕ ਇਸ ਲੜਾਈ 'ਚ ਆਪਾਂ ਪੁਲਿਸ ਦੀ ਗੱਲ ਕਰਦੇ ਹਾਂ, ਪ੍ਰਸ਼ਾਸਨ ਦੀ ਗੱਲ ਕਰਦੇ ਹਾਂ, ਸਮਾਜ ਦੀ ਗੱਲ ਕਰਦੇ ਹਾਂ, ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਨਹੀਂ ਲੜਾਈ ਲੜਨਗੀਆਂ ਤਦ ਤੱਕ ਜਿਹੜੀ ਲੜਾਈ ਜਿੱਤੀ ਨਹੀਂ ਜਾ ਸਕਦੀ। ਬੇਸ਼ੱਕ ਸਰਕਾਰ ਨੇ ਡੈਡਲਾਈਨ ਜ਼ਰੂਰ ਮਈ ਦੀ ਦਿੱਤੀ ਹੈ, ਪਰ ਇਹਦੇ ਲਈ ਵੱਡੀ ਤੇ ਅਹਿਮ ਗੱਲ ਇਹ ਵੀ ਹੈ ਕਿ ਸਾਰਿਆਂ ਨੂੰ ਸਾਂਝੇ ਤੌਰ ਤੇ ਲੜਾਈ ਲੜਨ ਦੀ ਲੋੜ ਹੈ, ਤਾਂ ਹੀ ਇਹ ਵੱਡਾ ਮੋਰਚਾ ਫਤਿਹ ਕੀਤਾ ਜਾ ਸਕਦਾ ਹੈ।
ਜੀ
ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਗੱਲ ਬਿਲਕੁਲ ਵਾਜਿਬ ਹੈ ਕਿ ਇੱਥੇ ਸਿਰਫ ਗੱਲ ਇਹ ਨਹੀਂ ਕਿ ਕੌਣ ਨਸ਼ਾ ਵੇਚ ਰਿਹਾ ਹੈ, ਕੌਣ ਨਸ਼ਾ ਤਸਕਰ ਹੈ, ਉਹਨਾਂ ਨਸ਼ਾ ਤਸਕਰਾਂ ਦੇ ਲਿੰਕ ਕਿੱਥੇ ਨੇ, ਕਿਹਨਾਂ ਦੀ ਛਤਰ ਛਾਇਆ ਦੇ ਹੇਠ ਇਹ ਵਿਕ ਰਿਹਾ, ਕਿਉਂਕਿ ਇਹ ਇੱਕ ਚੇਨ ਬਣੀ ਹੋਈ ਹੈ ਇਹ। ਪਰ ਗੱਲ ਇੱਦਾਂ ਹੈ ਕਿ ਸਰਕਾਰ ਨੇ ਇਸ ਚੇਨ ਦੀ ਕੁੰਡੀ ਹੈ ਜਿਹੜੀ ਉਹ ਨੀਚੇ ਵਾਲੇ ਪਾਸਿਓਂ ਖੋਲ੍ਹੀ ਹੈ ਕਿ ਵੇਚ ਕੌਣ ਰਿਹਾ। ਜੇ ਇਸੇ ਚੇਨ ਨੂੰ ਉੱਪਰ ਵਾਲੇ ਪਾਸੇ ਤੋਂ, ਉੱਪਰ ਵਾਲੇ ਸਿਰੇ ਤੋਂ ਖੋਲ੍ਹਿਆ ਜਾਵੇ ਤਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ, ਜਿਸ 'ਚ ਕਈ ਸਿਆਸੀ ਲੋਕ, ਕਈ ਪੁਲਿਸ ਅਧਿਕਾਰੀ, ਕਈ ਵੱਡੇ ਰੁਤਬੇ ਵਾਲੇ ਕਾਰੋਬਾਰੀ, ਕਈ ਜਿਹੜੇ ਨੇ ਕਹਿ ਲਓ ਕਿ ਪਿੰਡਾਂ ਦੇ ਮੋਤਬਾਰ ਬੰਦੇ, ਬਹੁਤ ਕੁਝ ਇਸ ਚੀਜ਼ਾਂ ਦੇ ਵਿੱਚ ਸਾਹਮਣੇ ਆ ਸਕਦਾ ਹੈ। ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।